ਸਾਹਿਬ ਦੀ ਧਰਤੀ ਤੇ ਨਤਮਸਤਕ ਹੋਣ ਆਏ ਹੋ, ਕੀ ਇਤਿਹਾਸ ਹੈ ਇੱਥੋਂ ਦਾ?
ਇੱਥੇ ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਇੱਥੇ ਸ਼ਹੀਦੀ ਹੋਈ ਸੀਗੀ ਉਹਨਾਂ ਦੀ।
ਦਸਵੇਂ ਪਾਤਸ਼ਾਹ ਹੀ ਸ਼ਹੀਦੀ ਹੋਈ ਸੀ ਇੱਥੇ?
ਨਹੀਂ ਨਹੀਂ, ਦਸਵੇਂ ਪਾਤਸ਼ਾਹ ਦੀ ਨਹੀਂ।
ਕਿੱਥੋਂ ਆਏ ਹੋ?
ਫਤਿਹਗੜ੍ਹ ਸਾਹਿਬ ਤੋਂ ਜੀ। ਫਤਿਹਗੜ੍ਹ ਸਾਹਿਬ ਤੋਂ ਜੀ।
ਕਿਹੜਾ ਸਥਾਨ ਹੈ ਜਿੱਥੇ ਨਤਮਸਤਕ ਹੋਣ ਲਈ ਆਏ ਹੋ? ਇੱਥੇ ਹੀ ਰਹਿੰਦੇ ਹੋ?
ਹਾਂਜੀ, ਹਾਂਜੀ।
ਚਾਰ ਸਾਹਿਬਜ਼ਾਦਿਆਂ ਦੇ ਨਾਮ ਦੱਸਿਓ।
ਅਜੀਤ ਸਿੰਘ, ਫਤਿਹ ਸਿੰਘ, ਜ਼ੋਰਾਵਰ ਸਿੰਘ।
ਇਸ ਸਥਾਨ ਤੇ ਜਿੱਥੇ ਮੱਥਾ ਟੇਕਣ ਆਏ ਹੋ, ਇੱਥੇ ਕੀ ਹੋਇਆ ਸੀ?
ਸ਼ਹੀਦੀ ਦਿਹਾੜਾ ਮਨਾਉਂਦੇ ਜੀ। ਸ਼ਹੀਦੀ ਦਿਹਾੜਾ ਮਨਾਉਂਦੇ ਜੀ।
ਕੌਣ ਸ਼ਹੀਦ ਹੋਇਆ ਸੀ?
ਫਤਿਹ ਸਿੰਘ, ਜ਼ੋਰਾਵਰ ਸਿੰਘ। ਫਤਿਹ ਸਿੰਘ, ਜ਼ੋਰਾਵਰ ਸਿੰਘ।
ਹੋਰ ਕੌਣ ਸੀ?
ਸਾਡੇ ਤੇ ਮਾਣ ਕੀਤਾ ਕਿ ਜੇ ਮੇਰੇ ਚਾਰ ਪੁੱਤਰ ਮੈਂ ਵਾਰ ਦਿੱਤੇ ਤੇ ਮੇਰੇ ਹਜ਼ਾਰਾਂ ਜਿਉਂਦੇ ਆ। ਤੇ ਅਸੀਂ ਇੱਥੇ ਆਉਂਦੇ ਆ, ਸਾਹਿਬਜ਼ਾਦਿਆਂ ਦੀਆਂ ਜਿਹੜੀਆਂ ਸ਼ਹਾਦਤਾਂ ਨੇ, ਗੁਰੂ ਸਾਹਿਬ ਦੇ ਕੀਤੇ ਪਰਉਪਕਾਰਾਂ ਨੂੰ ਨਮਸਕਾਰ ਕਰਨ ਤੇ ਆਉਂਦੇ ਹੀ ਆ, ਪਰ ਸਾਨੂੰ ਇਹ ਅੰਦਰ ਗੁਰੂ ਤੋਂ ਦਾਤ ਮੰਗਣੀ ਚਾਹੀਦੀ ਹੈ ਵੀ ਜਿਹੜੀ ਸਤਿਗੁਰੂ ਨੇ ਸਾਡੇ ਤੇ ਜਿੰਨਾ ਮਾਣ ਕੀਤਾ, ਅਸੀਂ ਥੋੜ੍ਹਾ ਬਹੁਤਾ ਉਹਦੇ ਵੱਲ ਧਿਆਨ ਕਰੀਏ ਕਿ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਖੜ੍ਹੇ ਹਾਂ ਗੁਰਦੁਆਰਾ ਸ੍ਰੀ ਫਤਿਹਗੜ੍ਹ ਸਾਹਿਬ ਵਿਖੇ, ਉਸ ਧਰਤੀ ਤੇ ਜਿੱਥੇ ਕੌਮ ਦੇ ਸਭ ਨਾਲੋਂ ਘੱਟ ਉਮਰ ਦੇ ਸਾਹਿਬਜ਼ਾਦਿਆਂ ਵੱਲੋਂ ਸ਼ਹਾਦਤ ਆ ਜਿਹੜੀ ਗਊ ਗਰੀਬ ਦੀ ਰੱਖਿਆ ਲਈ, ਆਪਣੀ ਧਰਮ ਦੀ ਰਾਖੀ ਲਈ ਦਿੱਤੀ ਗਈ। ਆਪਣੇ ਦਾਦੇ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਤੋਂ ਸਿੱਖਿਆ ਲੈ ਬਾਬਾ ਜ਼ੋਰਾਵਰ ਸਿੰਘ ਅਤੇ ਬਾਬਾ ਫਤਿਹ ਸਿੰਘ ਵੱਲੋਂ ਜਿਵੇਂ ਉਹਨਾਂ ਨੇ ਦਿੱਲੀ ਦੇ ਚਾਂਦਨੀ ਚੌਕ ਵਿੱਚ ਗਊ ਗਰੀਬ ਦੀ ਰੱਖਿਆ, ਸਨਾਤਨ ਧਰਮ ਦੀ ਰੱਖਿਆ ਵਾਸਤੇ ਸ਼ਹਾਦਤ ਆ ਜਿਹੜੀ ਦਿੱਤੀ ਸੀ, ਉਸ ਤੋਂ ਸਿੱਖਿਆ ਲੈ ਕੇ ਦੋਵੇਂ ਪੋਤਰਿਆਂ ਨੇ ਜਿਉਂਦੇ ਜਿਹੜਾ ਆਪਣੇ ਆਪ ਨੂੰ ਚਿਣਵਾ ਲਿਆ, ਪਰ ਈਨ ਨਹੀਂ ਮੰਨੀ। ਜਿਵੇਂ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਨੇ ਤੇ ਉਹਨਾਂ ਦੇ ਨਾਲ ਸ਼ਹੀਦ ਹੋਏ ਸਿੰਘਾਂ ਨੇ ਈਨ ਨਹੀਂ ਸੀ ਮੰਨੀ, ਉਸੇ ਤਰ੍ਹਾਂ ਆਪਣੇ ਦਾਦੇ ਦੇ ਪੂਰਨਿਆਂ ਤੇ ਚੱਲਦੇ ਹੋਏ ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ ਵੱਲੋਂ ਦਾਦੀ ਦੀ ਦਿੱਤੀ ਸਿੱਖਿਆ ਨੂੰ ਮੁੱਖ ਰੱਖ ਕੇ ਈਨ ਨਹੀਂ ਮੰਨੀ ਤੇ ਜਿਉਂਦੇ ਚਿਣਾਂ ਕੰਧਾਂ ਦੀਵਾਰਾਂ ਦੇ ਵਿੱਚ ਚਿਣ ਦਿੱਤੇ ਗਏ। ਦੀਵਾਰਾਂ ਵਿੱਚ ਚਿਣਨ ਉਪਰੰਤ ਜਦੋਂ ਛੋਟਾ ਸਾਹ ਵਜੀਦੇ ਵੱਲੋਂ ਚੱਲਦਾ ਦੇਖਿਆ ਗਿਆ ਕਿ ਥੋੜ੍ਹਾ ਥੋੜ੍ਹਾ ਸਾਹ ਚੱਲ ਰਿਹਾ, ਤਾਂ ਉਹਨਾਂ ਦੇ ਗਰਦਨ ਦੀਆਂ ਨਾੜਾਂ ਨੇ ਜਿਹੜੀਆਂ ਕੱਟ ਦਿੱਤੀਆਂ ਗਈਆਂ, ਜਿਸ ਤੋਂ ਬਾਅਦ ਦੋਵੇਂ ਛੋਟੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਹੋਈ। ਅਸੀਂ ਉਸ ਸ਼ਹੀਦੀ ਧਰਤੀ ਤੇ ਖੜ੍ਹੇ ਹਾਂ। ਬਹੁਤ ਗਿਣਤੀ ਦੇ ਅੰਦਰ ਸੰਗਤਾਂ ਨੇ ਜਿਹੜੀਆਂ ਇਸ ਦਰ ਤੇ ਨਤਮਸਤਕ ਹੋਣ ਲਈ ਪਹੁੰਚੀਆਂ ਹੋਈਆਂ ਨੇ। ਮੈਂ ਆਪ ਜੀ ਦੀ ਜਾਣਕਾਰੀ ਲਈ ਦੱਸ ਦਿਆਂ ਜੀ, ਸਫਰੇ ਸ਼ਹਾਦਤ ਦਾ ਅੱਜ ਚੌਥਾ ਪੜਾਅ ਹੈ, ਸਫਰੇ ਸ਼ਹਾਦਤ ਦਾ ਕਾਫਲਾ ਜਿਹੜਾ ਉਹ ਚੱਲ ਰਿਹਾ ਹੈ। ਸ੍ਰੀ ਅਨੰਦਪੁਰ ਸਾਹਿਬ ਤੋਂ ਜਦੋਂ ਪਰਿਵਾਰ ਵਿਛੜ ਗਿਆ ਤਾਂ ਉਸ ਤੋਂ ਬਾਅਦ ਵੱਡੇ ਸਾਹਿਬਜ਼ਾਦੇ ਤੇ ਦਸਵੇਂ ਪਾਤਸ਼ਾਹ ਅਲੱਗ ਹੋ ਗਏ, ਛੋਟੇ ਸਾਹਿਬਜ਼ਾਦੇ ਅਤੇ ਮਾਤਾ ਗੁਜਰੀ ਜੀ ਅਲੱਗ ਹੋ ਗਏ। ਛੋਟੇ ਸਾਹਿਬਜ਼ਾਦੇ ਤੇ ਮਾਤਾ ਜੀ ਨੂੰ ਗੰਗੂ ਚੱਕ ਢੇਰਾਂ ਕੁੰਮੇ ਮਾਸਕੀ ਦੀ ਝੁੱਗੀ ਵਿਖੇ ਲੈ ਗਿਆ, ਜਿੱਥੇ ਉਹਨਾਂ ਵੱਲੋਂ ਪਹਿਲੀ ਰਾਤ ਹੈ ਜਿਹੜੀ ਗੁਜ਼ਾਰੀ ਗਈ। ਔਰ ਉੱਥੇ ਵੀ ਸਫਰੇ ਸ਼ਹਾਦਤ ਦੇ ਪਹਿਲੇ ਪੜਾਅ ਦੌਰਾਨ ਸਮਾਗਮ ਹੈ ਜਿਹੜਾ ਹੋਇਆ, ਗੁਰੂ ਦੀ ਇਲਾਹੀ ਬਾਣੀ ਦੇ ਕੀਰਤਨ ਅਤੇ ਕਥਾ ਵਿਚਾਰਾਂ ਕੀਤੀਆਂ ਗਈਆਂ। ਦੂਸਰਾ ਪੜਾਅ ਸਰਹੇੜੀ ਸੀ, ਜਿਹੜਾ ਗੰਗੂ ਦਾ ਪਿੰਡ ਸੀ। ਗੰਗੂ ਦੋਵੇਂ ਸਾਹਿਬਜ਼ਾਦਿਆਂ ਨੂੰ ਆਪਣੇ ਪਿੰਡ ਮਾਤਾ ਜੀ ਸਮੇਤ ਲੈ ਗਿਆ, ਜਿੱਥੇ ਉਸਨੇ ਧਰੋਹ ਕਮਾਇਆ ਅਤੇ ਵਜੀਦੇ ਨੂੰ, ਉਸ ਟਾਈਮ ਦੇ ਕੋਤਵਾਲ ਨੂੰ ਸੁਨੇਹਾ ਲਗਾ ਦਿੱਤਾ ਕਿ ਛੋਟੇ ਸਾਹਿਬਜ਼ਾਦੇ ਤੇ ਮਾਤਾ ਜੀ ਮੇਰੇ ਕੋਲ ਆਣ, ਤੇ ਉਹਨਾਂ ਵੱਲੋਂ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ।
ਤੁਸੀਂ ਅਸੀਂ
ਉੱਥੇ ਵੀ ਕੀਰਤਨ ਹੋਇਆ, ਗੁਰੂ ਦੀ ਇਲਾਹੀ ਬਾਣੀ ਦੀਆਂ ਕਥਾ ਵਿਚਾਰਾਂ ਹੋਈਆਂ। ਔਰ ਤੀਸਰਾ ਪੜਾਅ ਸੀ ਸਫਰੇ ਸ਼ਹਾਦਤ ਦਾ ਕੋਤਵਾਲੀ ਮੋਰਿੰਡਾ ਸਾਹਿਬ ਵਿਖੇ। ਗੰਗੂ ਵੱਲੋਂ ਜਦੋਂ ਛੋਟੇ ਸਾਹਿਬਜ਼ਾਦਿਆਂ ਤੇ ਮਾਤਾ ਜੀ ਨੂੰ ਫੜਾ ਦਿੱਤਾ ਗਿਆ ਤਾਂ ਉਹਨਾਂ ਨੂੰ ਇੱਕ ਰਾਤ ਲਈ ਮੋਰਿੰਡੇ ਦੀ ਕੋਤਵਾਲੀ ਵਿਖੇ ਕੈਦ ਕੀਤਾ ਗਿਆ, ਜਿੱਥੇ ਸਫਰੇ ਸ਼ਹਾਦਤ ਦਾ ਤੀਸਰਾ ਪੜਾਅ ਜਿਹੜਾ ਚੱਲਿਆ। ਔਰ ਵੱਡੀ ਗਿਣਤੀ ਵਿੱਚ ਇਹਨਾਂ ਸਾਰੇ ਪੜਾਵਾਂ ਤੇ ਸੰਗਤਾਂ ਨਤਮਸਤਕ ਹੋਈਆਂ, ਉਹਨਾਂ ਦੇ ਚਰਨਾਂ ਵਿੱਚ ਹਾਜ਼ਰੀ ਭਰੀ ਸੰਗਤ ਨੇ ਔਰ ਗੁਰੂ ਦੀ ਇਲਾਹੀ ਬਾਣੀ ਦੇ ਕੀਰਤਨ ਤੇ ਕਥਾ ਵਿਚਾਰਾਂ ਚੱਲੀਆਂ। ਭਾਈ ਸਾਹਿਬ ਭਾਈ ਹਰਪਾਲ ਸਿੰਘ ਦੀ ਅਗਵਾਈ ਵਿੱਚ ਇਸ ਪੜਾਅ ਦਾ ਅੱਜ ਚੌਥਾ ਪੜਾਅ ਹੈ ਠੰਡਾ ਬੁਰਜ ਵਿਖੇ ਸਰਹੰਦ ਦੀ ਧਰਤੀ ਤੇ, ਜਿੱਥੇ ਛੋਟੇ ਸਾਹਿਬਜ਼ਾਦਿਆਂ ਵੱਲੋਂ, ਜਿਨ੍ਹਾਂ ਦੀ ਉਮਰ ਸਿਰਫ 6 ਤੇ 9 ਸਾਲ ਦੀ ਸੀ, ਸ਼ਹਾਦਤ ਦੇ ਦਿੱਤੀ ਗਈ। ਅਸੀਂ ਚੌਥੇ ਪੜਾਅ ਦੇ ਦਿਨ ਅੱਜ ਦੀ ਰਾਤ ਠੰਡੇ ਬੁਰਜ ਵਿੱਚ ਛੋਟੇ ਸਾਹਿਬਜ਼ਾਦਿਆਂ ਤੇ ਮਾਤਾ ਜੀ ਨੂੰ ਲਿਆਂਦਾ ਗਿਆ, ਜਿਸ ਤੋਂ ਬਾਅਦ ਲਗਾਤਾਰ ਉਹਨਾਂ ਦੀ 2 ਦਿਨ ਕਚਹਿਰੀ ਵਿੱਚ ਪੇਸ਼ੀ ਪਈ ਅਤੇ ਉਸ ਉਪਰੰਤ ਵਜੀਦੇ ਵੱਲੋਂ ਜਦੋਂ ਛੋਟੇ ਸਾਹਿਬਜ਼ਾਦਿਆਂ ਨੇ ਈਨ ਨਹੀਂ ਮੰਨੀ ਤਾਂ ਉਹਨਾਂ ਨੂੰ ਜਿਉਂਦੇ ਕੰਧਾਂ ਵਿੱਚ ਚਿਣਨ ਦਾ ਹੁਕਮ ਹੈ ਜਿਹੜਾ ਦਿੱਤਾ ਗਿਆ। ਅਸੀਂ ਅੱਜ ਉਸ ਸਥਾਨ ਤੇ ਖੜੇ ਹਾਂ ਔਰ ਲਗਾਤਾਰ ਸਮਾਗਮ ਨੇ ਜਿਹੜੇ ਚੱਲ ਰਹੇ ਨੇ, ਤੁਹਾਨੂੰ ਸੰਗਤਾਂ ਦੇ ਵੀ ਦਰਸ਼ਨ ਕਰਾਵਾਂਗੇ। ਔਰ ਚੌਥੇ ਪੜਾਅ ਦੌਰਾਨ ਚੱਲ ਰਹੇ ਗੁਰੂ ਘਰ ਦੇ ਕੀਰਤਨੀਏ ਜਿੱਥੇ ਕੀਰਤਨ ਤੇ ਕਥਾ ਵਿਚਾਰਾਂ ਕਰ ਰਹੇ ਨੇ, ਉਸ ਸਥਾਨ ਦੇ ਵੀ ਦਰਸ਼ਨ ਕਰਾਵਾਂਗੇ। ਆਓ।
ਤਾਂ ਮਾਂ ਜੀ ਵੱਲੋਂ ਤੇ ਫਿਰ ਨਿਰੰਤਰ ਜੇ ਹੋ ਜਾਂਦੇ ਆ ਸਾਡੇ ਬਹੁਤ ਸਾਰੇ ਲੋਕ, ਕਿਉਂਕਿ ਇਹ ਨਹੀਂ ਕਿ ਭੋਜਨ ਪਰੋਸਿਆ ਪਰੋਸਿਆ ਜਾ ਰਿਹਾ। ਭਾਈ ਸਾਹਿਬ ਭਾਈ ਹਰਾ ਸਿੰਘ ਜੀ, ਜਿਹੜੇ ਸ਼੍ਰੀ ਅਨੰਦਪੁਰ ਸਾਹਿਬ ਬੀਬੀ।
ਸੰਗਤ ਨਾਲ ਗੱਲਬਾਤ ਕਰਦੇ ਹਾਂ ਜੋ ਵੱਡੀ ਗਿਣਤੀ ਵਿੱਚ ਅੱਜ ਇਸ ਸਥਾਨ ਤੇ ਪਹੁੰਚੀ ਹੈ। ਕੀ ਨਾਮ ਹੈ ਤੁਹਾਡਾ?
ਅਸ਼ਮੀਤ ਕੌਰ।
ਕਿੰਨੀ ਉਮਰ ਹੈ?
15 ਸਾਲ।
ਕਿੱਥੋਂ ਆਏ ਹੋ?
ਬੀਜਲਪੁਰ।
ਕੀ ਇਹ ਸਥਾਨ ਹੈ, ਜਿਹੜੀ ਜਗ੍ਹਾ ਤੇ ਨਤਮਸਤਕ ਹੋਣ ਲਈ ਆਏ ਹੋ, ਕੀ ਇਤਿਹਾਸ ਹੈ ਇੱਥੇ ਦਾ?
ਇੱਥੇ ਛੋਟੇ ਸਾਹਿਬਜ਼ਾਦੇ ਸ਼ਹੀਦ ਹੋਏ।
ਨਾਲ ਕੌਣ ਸੀ?
ਮਾਤਾ ਗੁਜਰੀ।
ਚਾਰ ਸਾਹਿਬਜ਼ਾਦਿਆਂ ਦੇ ਨਾਮ ਯਾਦ ਨੇ? ਸੁਣਾਓ।
ਬਾਬਾ ਫਤਿਹ ਸਿੰਘ, ਬਾਬਾ ਜ਼ੋਰਾਵਰ ਸਿੰਘ, ਬਾਬਾ ਅਜੀਤ ਸਿੰਘ ਤੇ ਬਾਬਾ
ਜੁਝਾਰ ਸਿੰਘ। ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕੀ ਫਤਿਹ।
ਧਰਤੀ ਤੇ ਨਤਮਸਤਕ ਹੋਣ ਆਏ ਹੋ, ਕੀ ਇਤਿਹਾਸ ਹੈ ਇੱਥੋਂ ਦਾ?
ਇੱਥੇ ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਉੱਥੇ ਸ਼ਹੀਦੀ ਹੋਈ ਸੀਗੀ ਉਹਨਾਂ ਦੀ।
ਦਸਵੇਂ ਪਾਤਸ਼ਾਹ ਹੀ ਸ਼ਹੀਦੀ ਹੋਈ ਸੀ ਇੱਥੇ?
ਨਹੀਂ ਨਹੀਂ, ਦਸਵੇਂ ਪਾਤਸ਼ਾਹ ਦੀ ਨਹੀਂ, ਠੰਡੇ ਬੁਰਜ 'ਚ ਮਾਤਾ ਗੁਜਰ ਜੀ ਤੇ ਛੋਟੇ ਸਾਹਿਬਜ਼ਾਦਿਆਂ ਨੂੰ ਰੱਖਿਆ ਗਿਆ ਸੀ।
ਉਸ ਤੋਂ ਬਾਅਦ ਸ਼ਹੀਦੀ ਕਿੱਥੇ ਹੋਈ ਹੈ ਛੋਟੇ ਸਾਹਿਬਜ਼ਾਦਿਆਂ ਦੀ?
ਸ਼ਹੀਦੀ ਹੋਈ ਉਹ ਜੋਤੀ ਜਰੂਪ ਜੋਤੀ ਉੱਥੇ ਸੰਸਕਾਰ ਹੋਏ।
ਚਾਰ ਸਾਹਿਬਜ਼ਾਦਿਆਂ ਦੇ ਨਾਮ ਯਾਦ ਨੇ ਤੁਹਾਨੂੰ?
ਹਾਂਜੀ, ਯਾਦ ਹੈ।
ਸੁਣਾਓ।
ਸਾਹਿਬਜ਼ਾਦਾ ਅਜੀਤ ਸਿੰਘ ਜੀ, ਸਾਹਿਬਜ਼ਾਦਾ ਜੁਝਾਰ ਸਿੰਘ, ਸਾਹਿਬਜ਼ਾਦਾ ਜ਼ੋਰਾਵਰ ਸਿੰਘ, ਸਾਹਿਬਜ਼ਾਦਾ ਫਤਿਹ ਸਿੰਘ।
ਸਤਿਕਾਰਯੋਗ ਸ੍ਰੀ ਗੁਰੂ ਰਾਮਦਾਸ ਜੀ ਦੇ ਘਰ ਤੋਂ ਕੀਰਤਨੀਏ ਭਾਈ ਸਾਹਿਬ ਭਾਈ ਸ਼ੌਕੀਨ ਸਿੰਘ ਜੀ ਸਾਡੇ ਨਾਲ ਨੇ। ਵਿਸ਼ੇਸ਼ ਤੌਰ ਤੇ ਸਫਰੇ ਸ਼ਹਾਦਤ ਵਿੱਚ ਹਾਜ਼ਰੀ ਲਗਾ ਕੇ ਆਏ ਨੇ ਕੀਰਤਨ ਦੀ, ਗੁਰੂ ਦੀ ਇਲਾਹੀ ਬਾਣੀ ਦੇ ਕੀਰਤਨ ਨਾਲ ਸੰਗਤਾਂ ਨੂੰ ਨਿਹਾਲ ਕੀਤਾ। ਭਾਈ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕੀ ਫਤਿਹ।
ਭਾਈ ਸਾਹਿਬ, ਬੜੇ ਲੰਬੇ ਸਮੇਂ ਤੋਂ ਸਫਰੇ ਸ਼ਹਾਦਤ ਦੇ ਸਮਾਗਮ ਵਿੱਚ ਆਪ ਜੀ ਹਾਜ਼ਰੀ ਲਗਾਉਣ ਆਉਂਦੇ ਹੋ, ਕੀ ਮਹਿਸੂਸ ਹੁੰਦਾ ਔਰ ਅੱਜ ਦੀ ਨੌਜਵਾਨੀ ਨੂੰ ਕੀ ਉਪਦੇਸ਼ ਹੈ ਜਿਹੜਾ ਜਾਂ ਅਪੀਲ ਹੈ ਆਪ ਜੀ ਕਰੋਗੇ?
ਵੇਖੋ ਜੀ, ਇਹ ਜਿਹੜਾ ਵਾਕਿਆ ਵਾ, ਜਿਹੜਾ ਲਸਾਨੀ ਇਹ ਸਾਡਾ ਸ਼ਹਾਦਤਾਂ ਨੇ ਸਾਡੇ ਅਮਰ ਜੀਵੜੇ ਸਿੰਘਾਂ ਦੀਆਂ। ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਨੇ ਸਰਬੰਸ ਵਾਰਿਆ ਸਾਡੇ ਤੋਂ, ਸਾਡੇ ਤੇ ਮਾਣ ਕੀਤਾ ਕਿ ਜੇ ਮੇਰੇ ਚਾਰ ਪੁੱਤਰ ਮੈਂ ਵਾਰ ਦਿੱਤੇ ਤੇ ਮੇਰੇ ਹਜ਼ਾਰਾਂ ਜੀਉਂਦੇ ਆ। ਤੇ ਅਸੀਂ ਇੱਥੇ ਆਉਂਦੇ ਆ, ਸਾਹਿਬਜ਼ਾਦਿਆਂ ਦੀਆਂ ਜਿਹੜੀਆਂ ਸ਼ਹਾਦਤਾਂ ਨੇ, ਗੁਰੂ ਸਾਹਿਬ ਦੇ ਕੀਤੇ ਪਰਉਪਕਾਰਾਂ ਨੂੰ ਨਮਸਕਾਰ ਕਰਨ ਤੇ ਆਉਂਦੇ ਹੀ ਆ। ਪਰ ਸਾਨੂੰ ਇਹ ਅੰਦਰ ਗੁਰੂ ਤੋਂ ਦਾਤ ਮੰਗਣੀ ਚਾਹੀਦੀ ਹੈ ਵੀ ਜਿਹੜੀ ਸਤਿਗੁਰੂ ਨੇ ਸਾਡੇ ਤੇ ਜਿੰਨਾ ਮਾਣ ਕੀਤਾ, ਅਸੀਂ ਥੋੜਾ ਬਹੁਤਾ ਉਹਦੇ ਵੱਲ ਧਿਆਨ ਕਰੀਏ ਕਿ ਸਤਿਗੁਰੂ ਨੇ ਸਾਡੇ ਤੇ ਕਿੰਨਾ ਵਿਸ਼ਵਾਸ ਕੀਤਾ ਹੋਊ ਜਦੋਂ ਕਿਹਾ ਹੋਊ ਕਿ ਮੇਰੇ ਹਜ਼ਾਰਾਂ ਪੁੱਤ ਜਿਉਂਦੇ ਆ। ਜਦੋਂ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਨੇ ਪੰਜਾਂ ਪਿਆਰਿਆਂ ਨੂੰ ਅੰਮ੍ਰਿਤ ਛਕਾਇਆ ਤੇ ਭੇਟਾ ਮੰਗੀ ਸੀਸ ਦੀ।
ਜੀ।
ਤੇ ਜਦੋਂ ਆਪ ਅੰਮ੍ਰਿਤ ਛਕਿਆ, ਜਾਚਨਾ ਕੀਤੀ ਪੰਜਾਂ ਪਿਆਰਿਆਂ ਦੇ ਕੋਲੋਂ, ਤੇ ਇਤਿਹਾਸ ਦੱਸਦਾ ਕਿ ਪੰਜ ਪਿਆਰਿਆਂ ਨੇ ਕਿਹਾ, ਗੁਰੂ ਸਾਹਿਬ ਜੀ, ਸਾਡੇ ਕੋਲੋਂ ਤੁਸੀਂ ਸੀਸ ਲਏ ਆ ਤੇ ਆਪ ਜੀ ਕੀ ਭੇਟਾ ਦਿਓਗੇ? ਤੇ ਮਹਾਰਾਜ ਨੇ ਕਿਹਾ ਸੀ ਕਿ ਸਮਾਂ ਆਉਣ ਤੇ ਮੈਂ ਸਾਰਾ ਸਰਬੰਸ ਵਾਰ ਦਿਆਂਗਾ। ਜਦੋਂ ਸਤਿਗੁਰੂ ਦਾ ਸਾਰਾ ਸਰਬੰਸ ਵਾਰ ਕੇ ਤੇ ਸਤਿਗੁਰੂ ਨੇ ਸ਼ੁਕਰਾਨਾ ਕੀਤਾ, ਮਿੱਤਰ ਪਿਆਰੇ ਨੂੰ ਹਾਲ ਮੁਰੀਦਾਂ ਦਾ ਕਹਿਣਾ, ਤੇ ਉਸ ਵੇਲੇ ਸਤਿਗੁਰੂ ਨੇ ਸਰਬੰਸ ਵਾਰ ਕੇ ਕਿਹਾ, ਮੈਂ ਖਾਲਸੇ ਪੰਥ ਦਾ ਕਰਜ਼ ਚੁਕਾ ਦਿੱਤਾ। ਪਰ ਸਤਿਗੁਰਾਂ ਤੇ ਕਰਜ਼ ਚੁਕਾਤਾ, ਪਰ ਅਸੀਂ ਸਤਿਗੁਰਾਂ ਦਾ ਕਰਜ਼ ਕਦੇ ਉਤਾਰ ਨਹੀਂ ਸਕਦੇ। ਸਤਿਗੁਰੂ ਬਖਸ਼ਿਸ਼ ਕਰਨ, ਜਿੰਨੇ ਵੀ ਨੌਜਵਾਨੀ, ਜਿੰਨੇ ਵੀ ਗੁਰੂ ਦੇ ਸਿੱਖ ਇੱਥੇ ਅੰਦਰ ਭਾਵਨਾ ਰੱਖ ਕੇ ਆਉਂਦੇ, ਸਤਿਗੁਰੂ ਸਾਰਿਆਂ ਨੂੰ ਸਿੱਖੀ ਸਰੂਪ ਵੀ ਬਖਸ਼ਣ। ਕਈ ਵੀਰ ਕਹਿ ਦਿੰਦੇ ਕਿ ਸਾਡੇ ਅੰਦਰ ਸਿੱਖੀ ਹੈ, ਪਰ ਜੇ ਅੰਦਰ ਸਿੱਖੀ ਹੋਵੇ ਤੇ ਬਾਹਰ ਕੁਦਰਤੀ ਗੱਲ ਹੈ, ਬਾਹਰ ਵੀ ਆਉਂਦੀ ਹੈ, ਬਾਹਰ ਆਉਣੀ ਵੀ ਜ਼ਰੂਰੀ ਹੈ।
ਜੀ। ਜੀ।
ਸਿੰਘਾਂ ਨੂੰ, ਵੀਰਾਂ ਨੂੰ ਬੇਨਤੀ ਆ, ਨਵੇਂ ਨੌਜਵਾਨ ਵੀਰ ਜਿਹੜੇ ਆ ਸਾਬਤ ਸੂਰਤ ਹੋਣ, ਗੁਰੂ ਸਾਹਿਬ ਦੇ ਇਹ ਜਿਹੜੇ ਪਰਉਪਕਾਰ ਨੂੰ ਸਜਦਾ ਕਰਦੇ ਹੋਏ ਤੇ ਸਤਿਗੁਰੂ ਉਹਨਾਂ ਨੂੰ ਗੁਰਸਿੱਖੀ ਜੀਵਨ ਦ੍ਰਿੜਤਾ ਭਰੋਸਾ ਬਖਸ਼ਿਸ਼ ਕਰਨ। ਵਾਹਿਗੁਰੂ ਜੀ ਕਾ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕੀ ਫਤਿਹ।
ਕੀ ਨਾਮ ਹੈ ਤੁਹਾਡਾ?
ਦੀਦਾਰਜੋਤ ਸਿੰਘ।
ਕਿੱਥੋਂ ਆਏ ਹੋ?
ਠੀਕਰੀਵਾਲ ਤੋਂ।
ਠੀਕਰੀਵਾਲ ਤੋਂ।
ਹਾਂਜੀ।
ਕੀ ਸਥਾਨ ਹੈ ਜਿੱਥੇ ਤੁਸੀਂ ਨਤਮਸਤਕ ਹੋਣ ਆਏ ਹੋ?
ਫਤਿਹਗੜ੍ਹ ਸਾਹਿਬ।
ਕੀ ਹੋਇਆ ਸੀ ਇੱਥੇ?
ਇੱਥੇ ਛੋਟੇ ਸਾਹਿਬਜ਼ਾਦਿਆਂ ਨੂੰ ਅਤੇ ਮਾਤਾ ਗੁਜਰ ਕੌਰ ਜੀ ਨੂੰ ਸ਼ਹੀਦ ਕੀਤਾ ਗਿਆ ਸੀ।
ਆਪ ਜੀ ਨੂੰ ਪੰਜ ਪਿਆਰਿਆਂ ਦੇ ਨਾਮ ਯਾਦ ਨੇ?
ਨਹੀਂ।
ਚਾਰ ਸਾਹਿਬਜ਼ਾਦਿਆਂ ਦੇ ਨਾਮ ਯਾਦ ਨੇ?
ਹਾਂਜੀ। ਬਾਬਾ ਅਜੀਤ ਸਿੰਘ ਜੀ, ਬਾਬਾ ਫਤਿਹ ਸਿੰਘ ਜੀ, ਬਾਬਾ ਜੁਝਾਰ ਸਿੰਘ ਜੀ, ਬਾਬਾ ਜ਼ੋਰਾਵਰ ਸਿੰਘ ਜੀ।
10 ਪਾਤਸ਼ਾਹੀਆਂ ਦੇ ਨਾਮ ਨਹੀਂ ਯਾਦ?
ਵਿੱਚ ਵਿੱਚ ਯਾਦ ਨੇ।
ਕਿਹੜੀ ਕਲਾਸ 'ਚ ਪੜ੍ਹਦੇ ਹੋ?
7।
ਸੁਣਾਓ ਫਿਰ।
ਗੁਰੂ ਗੋਬਿੰਦ ਸਿੰਘ ਜੀ, ਗੁਰੂ ਤੇਗ ਬਹਾਦਰ ਜੀ।
ਨਹੀਂ ਨਹੀਂ, ਸ਼ੁਰੂ ਤੋਂ ਸੁਣਾਓ, ਸ੍ਰੀ ਗੁਰੂ ਨਾਨਕ ਦੇਵ ਜੀ ਤੋਂ।
ਇੱਦਾਂ ਨਹੀਂ ਆਉਂਦੇ, ਇੱਦਾਂ ਨਹੀਂ ਆਉਂਦੇ, ਮਤਲਬ ਮਿਕਸ ਆਉਂਦੇ ਆ।
ਕਲਾਸ ਕਿਹੜੀ 'ਚ ਪੜ੍ਹਦੇ ਹੋ?
7।
ਸਕੂਲ 'ਚ ਸਿਖਾਇਆ ਨਹੀਂ ਕਦੇ?
ਨਾ ਜੀ।
ਮੰਮੀ ਨੇ ਵੀ ਨਹੀਂ ਸਿਖਾਇਆ?
ਸਿਖਾਇਆ ਜੀ।
ਅੱਜ ਕੌਣ ਕੌਣ ਆਇਆ ਨਾਲ?
ਮੈਂ ਤਾਂ ਜੀ ਪਿੰਡੋਂ ਆਇਆ ਟਰਾਲੀ ਤੇ।
ਤੇ ਮਾਤਾ ਨੇ ਕਦੇ ਸਿਖਾਇਆ ਨਹੀਂ?
ਸਿਖਾਇਆ ਜੀ।
ਫਿਰ ਯਾਦ ਕਿਉਂ ਨਹੀਂ?
ਭੁੱਲ ਗਿਆ।
ਚਲੋ, ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕੀ ਫਤਿਹ।
ਕੀ ਨਾਮ ਹੈ ਤੁਹਾਡਾ?
ਅਜਵੀਰ ਸਿੰਘ।
ਕਿਹੜੀ ਕਲਾਸ 'ਚ ਪੜ੍ਹਦੇ ਹੋ?
ਪ੍ਰੈਪ 2।
ਅੱਛਾ, ਚਾਰ ਸਾਹਿਬਜ਼ਾਦਿਆਂ ਦੇ ਨਾਮ ਸੁਣਾਓ।
ਸੁਣਾਓ। ਬਾਬਾ ਅਜੀਤ ਸਿੰਘ ਜੀ ਵਾਲਾ।
ਬਾਬਾ
ਬਾਬਾ ਅਜੀਤ ਸਿੰਘ ਜੀ, ਬਾਬਾ ਜੋ
ਹੂੰ। ਬਾਬਾ ਜੁਝਾਰ ਸਿੰਘ ਜੀ।
ਬਾਬਾ ਜੁਝਾਰ ਸਿੰਘ ਜੀ,
ਹਾਂ।
ਅੱਗੇ।
ਬਾਬਾ ਫਤਿਹ ਸਿੰਘ ਜੀ,
ਇੱਕ ਹੋਰ ਰਹਿ ਗਏ।
ਅੱਗੇ।
ਬਾਬਾ
ਪੰਜ ਪਿਆਰਿਆਂ ਦੇ ਨਾਮ ਯਾਦ ਨੇ? ਸੁਣਾਓ ਫਿਰ।
ਭਾਈ ਦਇਆ ਸਿੰਘ ਜੀ, ਭਾਈ
ਹੂੰ।
ਹਿੰਮਤ ਸਿੰਘ ਜੀ।
ਹਿੰਮਤ ਸਿੰਘ ਜੀ, ਭਾਈ ਮੋਹਕਮ ਸਿੰਘ ਜੀ, ਭਾਈ ਸਾਹਿਬ ਸਿੰਘ ਜੀ।
ਅੱਗੇ।
ਇੱਕ ਹੋਰ ਰਹਿ ਗਏ।
ਭਾਈ
ਧਰਮ ਸਿੰਘ।
ਚਲੋ, ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕੀ ਫਤਿਹ।
ਕੀ ਨਾਮ ਹੈ ਤੁਹਾਡਾ?
ਅਜੈਪ੍ਰੀਤ ਸਿੰਘ।
ਕਿਹੜੀ ਕਲਾਸ 'ਚ ਪੜ੍ਹਦੇ ਹੋ?
6।
ਇਸ ਸਥਾਨ ਤੇ ਨਤਮਸਤਕ ਹੋਣ ਲਈ ਆਏ ਹੋ, ਮੱਥਾ ਟੇਕਣ ਆਏ ਹੋ?
ਫਤਿਹਗੜ੍ਹ ਸਾਹਿਬ।
ਕੀ ਇਤਿਹਾਸ ਹੈ ਇੱਥੋਂ ਦਾ?
ਇੱਥੇ ਮਾਤਾ ਗੁਜਰੀ ਜੀ ਨੂੰ ਤੇ ਛੋਟੇ ਸਾਹਿਬਜ਼ਾਦਿਆਂ ਨੂੰ ਇੱਕ ਦਿਨ ਲਈ ਠੰਡੇ ਬੁਰਜ 'ਚ ਰੱਖਿਆ ਗਿਆ ਸੀ।
ਉਸ ਤੋਂ ਬਾਅਦ?
ਉਸ ਤੋਂ ਬਾਅਦ ਨੀਹਾਂ ਵਿੱਚ ਚਿਣ ਦਿੱਤਾ ਗਿਆ ਸੀਗਾ ਔਰੰਗਜ਼ੇਬ ਨੇ ਕਹਿ ਕੇ।
ਚਾਰ ਸਾਹਿਬਜ਼ਾਦਿਆਂ ਦੇ ਨਾਮ ਆਪ ਜੀ ਨੂੰ ਯਾਦ ਨੇ?
ਹਾਂਜੀ।
ਸੁਣਾਓ।
ਬਾਬਾ ਅਜੀਤ ਸਿੰਘ ਜੀ, ਬਾਬਾ ਜੁਝਾਰ ਸਿੰਘ ਜੀ, ਬਾਬਾ ਜ਼ੋਰਾਵਰ ਸਿੰਘ ਜੀ, ਬਾਬਾ ਫਤਿਹ ਸਿੰਘ ਜੀ।
10 ਪਾਤਸ਼ਾਹੀਆਂ ਦੇ ਨਾਮ?
ਗੁਰੂ ਨਾਨਕ ਦੇਵ ਜੀ, ਗੁਰੂ ਅੰਗਦ ਦੇਵ ਜੀ, ਗੁਰੂ ਅਮਰਦਾਸ ਜੀ, ਗੁਰੂ ਰਾਮਦਾਸ ਜੀ,
ਅਰਜਨ ਦੇਵ।
ਗੁਰੂ ਅਰਜਨ ਦੇਵ ਜੀ, ਗੁਰੂ ਹਰਗੋਬਿੰਦ ਸਾਹਿਬ ਜੀ, ਗੁਰੂ ਹਰਰਾਏ ਜੀ, ਗੁਰੂ ਹਰਕ੍ਰਿਸ਼ਨ ਜੀ, ਗੁਰੂ ਤੇਗ ਬਹਾਦਰ ਜੀ, ਗੁਰੂ ਗੋਬਿੰਦ ਸਿੰਘ ਜੀ।
ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕੀ ਫਤਿਹ।
ਕਿੱਥੋਂ ਆਏ ਹੋ?
ਫਤਿਹਗੜ੍ਹ ਸਾਹਿਬ ਤੋਂ ਜੀ। ਫਤਿਹਗੜ੍ਹ ਸਾਹਿਬ ਤੋਂ ਜੀ।
ਕਿਹੜਾ ਸਥਾਨ ਹੈ ਜਿੱਥੇ ਨਤਮਸਤਕ ਹੋਣ ਲਈ ਆਏ ਹੋ? ਇੱਥੇ ਹੀ ਰਹਿੰਦੇ ਹੋ?
ਹਾਂਜੀ, ਹਾਂਜੀ।
ਚਾਰ ਸਾਹਿਬਜ਼ਾਦਿਆਂ ਦੇ ਨਾਮ ਦੱਸਿਓ।
ਅਜੀਤ ਸਿੰਘ, ਫਤਿਹ ਸਿੰਘ, ਜ਼ੋਰਾਵਰ ਸਿੰਘ।
ਇਸ ਸਥਾਨ ਤੇ ਜਿੱਥੇ ਮੱਥਾ ਟੇਕਣ ਆਏ ਹੋ, ਇੱਥੇ ਕੀ ਹੋਇਆ ਸੀ?
ਸ਼ਹੀਦੀ ਦਿਹਾੜਾ ਮਨਾਉਂਦੇ ਜੀ। ਸ਼ਹੀਦੀ ਦਿਹਾੜਾ ਮਨਾਉਂਦੇ ਜੀ।
ਕੌਣ ਸ਼ਹੀਦ ਹੋਇਆ ਸੀ?
ਫਤਿਹ ਸਿੰਘ, ਜ਼ੋਰਾਵਰ ਸਿੰਘ। ਫਤਿਹ ਸਿੰਘ, ਜ਼ੋਰਾਵਰ ਸਿੰਘ।
ਹੋਰ ਕੌਣ ਸੀ ਨਾਲ?
ਇਹਦੇ ਬਾਰੇ।
ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕੀ ਫਤਿਹ।
ਕੀ ਨਾਮ ਹੈ ਤੁਹਾਡਾ?
ਐਸ਼ਵੀਨ।
ਕਿਹੜੀ ਕਲਾਸ ਚ ਪੜ੍ਹਦੇ ਹੋ?
ਫੋਰਥ।
ਚਾਰ ਸਾਹਿਬਜ਼ਾਦਿਆਂ ਦੇ ਨਾਮ ਯਾਦ ਨੇ? ਸੁਣਾਓ।
ਬਾਬਾ ਅਜੀਤ ਸਿੰਘ ਜੀ, ਬਾਬਾ ਜੁਝਾਰ ਸਿੰਘ ਜੀ, ਬਾਬਾ ਜ਼ੋਰਾਵਰ ਸਿੰਘ ਜੀ, ਬਾਬਾ ਫਤਿਹ ਸਿੰਘ ਜੀ।
10 ਪਾਤਸ਼ਾਹੀਆਂ ਦੇ ਨਾਮ?
ਪਹਿਲੇ ਪਾਤਸ਼ਾਹ ਸ਼੍ਰੀ ਗੁਰੂ ਨਾਨਕ ਦੇਵ ਜੀ, ਦੂਜੇ ਪਾਤਸ਼ਾਹ ਸ਼੍ਰੀ ਗੁਰੂ ਅੰਗਦ ਦੇਵ ਜੀ, ਤੀਜੇ ਪਾਤਸ਼ਾਹ ਸ਼੍ਰੀ ਗੁਰੂ ਅਮਰਦਾਸ ਜੀ, ਚੌਥੇ ਪਾਤਸ਼ਾਹ ਸ਼੍ਰੀ ਗੁਰੂ ਰਾਮਦਾਸ ਜੀ, ਪੰਜਵੇਂ ਪਾਤਸ਼ਾਹ ਸ਼੍ਰੀ ਗੁਰੂ ਅਰਜਨ ਦੇਵ ਜੀ, ਛੇਵੇਂ ਪਾਤਸ਼ਾਹ ਸ਼੍ਰੀ ਗੁਰੂ ਹਰਗੋਬਿੰਦ ਸਿੰਘ ਜੀ, ਸੱਤਵੇਂ ਪਾਤਸ਼ਾਹ ਸ਼੍ਰੀ ਗੁਰੂ
ਹਰਰਾਏ ਜੀ।
ਹਰਰਾਏ ਜੀ, ਅੱਠਵੇਂ ਪਾਤਸ਼ਾਹ ਸ਼੍ਰੀ ਗੁਰੂ ਹਰਕ੍ਰਿਸ਼ਨ ਜੀ, ਨੌਵੇਂ ਪਾਤਸ਼ਾਹ ਸ਼੍ਰੀ ਗੁਰੂ ਤੇਗ ਬਹਾਦਰ ਜੀ, 10ਵੇਂ ਪਾਤਸ਼ਾਹ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ।
ਸ਼ਾਬਾਸ਼। ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕੀ ਫਤਿਹ।